ਅਸੀਂ ਦਿੱਲੀ ਵਾਲਿਆਂ ਨਾਲ ਨਹੀਂ ਜਾਣਾ ਅਸੀਂ ਤਾਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਹੈ ਤੇ ਪੰਜਾਬ ਲਈ ਅਸੀਂ ਖੜ੍ਹਨਾ ਹੈ ਅਸੀਂ ਆਜ਼ਾਦ ਹੀ ਲੜੇ ਹੈ ਤੇ ਆਜ਼ਾਦ ਹੀ ਰਹਿਣਾ ਸਾਡੇ ਵਕੀਲ ਅਸੀਂ ਕੈਂਡੀਗਰੇ ਗਏ ਸੀ ਪਰਸੋਂ ਉਹਨਾਂ ਨੇ ਕਿਹਾ ਵੀ ਸੌਂ ਦੇ ਉਹਨਾਂ ਨੂੰ ਚੁਕਾਉਣੀ ਪੈਣੀ ਹੈ ਬਾਕੀ ਪੰਜਾਬ ਸਰਕਾਰ ਦੇ ਅਸ ਵਿੱਚ ਹੈ ਕਿ ਐਨਐਸਐ ਹਟਾਉਂਦੀ ਹੈ ਜਾਂ ਉਹਦੇ ਉੱਤੇ ਕੋਈ ਹੋਰ ਵੀ ਜਿਵੇਂ ਇਹ ਜਨਾਲਾ ਇਸ ਹੈਗਾ ਵੀ ਉਹਨਾਂ ਨੇ ਅਜਨਾਲੇ ਦੇ ਛਾੜੇ ਤੇ ਹਮਲਾ ਕੀਤਾ ਕੋਈ ਉਹ ਜਿਹਾ ਕੇਸ ਬਾਕੇ ਨੂੰ ਅੰਦਰ ਰੱਖ ਸਕਦੇ ਖਾਲਦਾ ਪਰਿਵਾਰ ਤਾਂ ਮਨੁੱਖੀ ਅਧਿਕਾਰਾਂ ਦੇ ਸਟੇਟਿਸ ਪਲੇਟਫਾਰਮ ਤੇ ਖੜਕੇ ਲੋਕਾਂ ਦੀ ਲੜਾਈ ਦਿੰਦਾ ਤੇ ਉਹ ਦਿੰਦਾ ਰਹੂਗਾ ਜੋ ਵਾਇਗਰੂਨ ਮਨਜ਼ੂਰ ਹੋਊਗਾ ਨਾ ਉਹ ਹੋਊਗਾ ਖਾਲਦਾ ਪਰਿਵਾਰ ਦਾ ਇਲੈਕਸ਼ਨ ਕੋਈ ਅਜੰਡਾ ਹੀ ਨਹੀਂ ਹੈ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਅਮਰਪਾਲ ਸਿੰਘ ਦੀ ਵੱਡੀ ਜਿੱਤ ਹੋਣ ਤੋਂ ਬਾਅਦ ਫਿਰੋਜ਼ਪੁਰ ਦੇ ਮੱਲਾਵਾਲਾ ਦੇ ਸੰਗਤ ਨੇ ਸ਼ੁਕਰਾਨਾ ਸਮਾਗਮ ਕਰਵਾਇਆ ਜਿੱਥੇ ਸੰਗਤਾਂ ਦਾ ਧੰਨਵਾਦ ਕਰਨ ਦੇ ਲਈ ਬੀਬੀ ਖਾਲੜਾ ਪਹੁੰਚੀ ਤੇ ਉਨ੍ਹਾਂ ਨੇ ਅਮਰਪਾਲ ਸਿੰਘ ਦੇ ਜ਼ਿਲ੍ਹੇ ਤੋਂ ਬਾਹਰ ਔਣ ਸਬੰਧੀ ਜਾਣਕਾਰੀ ਸਾਂਝੀ ਕੀਤੀ ਬੀਬੀ ਖਾਲੜਾ ਨੇ ਕਿਹਾ ਕਿ ਕਾਨੂੰਨੀ ਮਹਾਰਾ ਦੀ ਬੱਕੋ ਬੱਕਰੀ رائے ਹੈ ਅਮਰਪਾਲ ਸਿੰਘ ਨੂੰ ਸੌਂਚ ਘਬਵੋਣੀ ਪੈਗੀ ਉਸ ਦਾ ਕਹਿਣਾ ਹੈ ਤੇ ਕੁਝ ਵਕੀਲਾਂ ਦਾ ਕਹਿਣਾ ਹੈ ਕਿ ਇਹ ਸਭ ਪੰਜਾਬ ਸਰਕਾਰ ਦੇ ਹੱਥ ਵਸੇ ਹੈ ਕਿ ਐਨਸੀ ਹਟਾਉਂਦੀ ਹੈ ਜਾਂ ਫਿਰ ਕੋਈ ਹੋਰ ਕੇਸ ਪਾ ਕੇ ਅਮਰਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਂਦਾ ਹੈ। ਕੀ ਲੱਗਦਾ ਭਾਈ ਅਮਰਪਾਲ ਜੀ ਹੁਣ ਜਿੱਤ ਕੇ ਐਨੇ ਜਿੱਤ ਤੋਂ ਬਾਅਦ ਉਹ ਬਾਹਰ ਆਉਣਗੇ ਕਰੋਨੀ ਮਾਰਾਂ ਦਾ ਕੀ ਕਹਿਣਾ ਹੈ? ਹਾਂਜੀ ਕਾਨੂੰਨੀ ਮਾਰਾਂ ਦਾ ਵੱਖਰੀ ਵੱਖਰੀ رائے ਆ ਕਿ ਉਹਨਾਂ ਦਾ ਇਹ ਤੇ ਕਹਿਣਾ ਹੈ ਸਾਡੇ ਵਕੀਲ ਅਸੀਂ ਕੈਂਡੀਗੇਟ ਗਏ ਸੀ ਪਰਸੋਂ ਉਹਨਾਂ ਨੇ ਕਿਹਾ ਵੀ ਸੌਂ ਤੇ ਉਹਨਾਂ ਨੂੰ ਚਪਾਉਣੀ ਪੈਣੀ ਹੈ। ਬਾਕੀ ਪੰਜਾਬ ਸਰਕਾਰ ਦੇ ਅਸ ਵਿੱਚ ਹੈ ਕਿ ਐਨਐਸਸੀ ਹਟਾਉਂਦੀ ਹੈ ਜਾਂ ਉਹਦੇ ਉੱਤੇ ਕੋਈ ਹੋਰ ਵੀ ਜਿਵੇਂ ਇਹ ਜਨਾਲਾ ਕੇਸ ਹੈਗਾ ਵੀ ਉਹਨਾਂ ਨੇ ਅਜਨਾਲੇ ਦੇ ਛਾੜੇ ਤੇ ਹਮਲਾ ਕੀਤਾ ਕੋਈ ਉਹ ਜਿਹਾ ਕੇਸ ਬਾਕੇ ਨੂੰ ਅੰਦਰ ਰੱਖ ਸਕਦੇ ਜਦੋਂ ਕਿ ਐਨਡੀਓ ਦੀ ਸਰਕਾਰ ਜਿਹੜੀ ਹੈਗੀ ਆ ਲੜਖੜਾ ਰਹੀ ਈ ਆ ਭਾਈ ਅਮਰਪਾਲ ਜੀ ਭਾਈ ਸਰਬਜੀਤ ਸਿੰਘ ਜਿਹੜੇ ਹੈਗੇ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ ਉਹ ਕਿਹੜੇ ਪੱਖ ਦੇ ਵਿੱਚ ਜਾਣਗੇ ਕੀ ਸਰਕਾਰ ਉਹਨਾਂ ਨੂੰ ਸਲਾਹ ਮਸਲੇ ਦਾ ਹੱਲ ਲੈ ਕੇ ਚੱਲੇਗੀ ਕਿ ਨਹੀਂ ਲੈ ਕੇ ਮੇਰੇ ਖਿਆਲ ਇਹ ਉਹਨਾਂ ਦੀ ਆਈਡੀਓਲੋਜੀ ਜਾਂ ਸਾਡੀ ਆਈਡੀਓਲੋਜੀ ਤਾਂ ਇਹੋ ਹੀ ਆ ਕਿ ਅਸੀਂ ਦਿੱਲੀ ਵਾਲਿਆਂ ਨਾਲ ਨਹੀਂ ਜਾਣਾ ਅਸੀਂ ਤਾਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਆ ਤੇ ਪੰਜਾਬ ਲਈ ਅਸੀਂ ਖੜੇ ਹਾਂ ਅਸੀਂ ਕਿਸੇ ਵੀ ਉਹਦੇ ਉੱਥੇ ਤੇ ਫਿਰ ਸਮਝੌਤੇ ਹੀ ਹੋਣਗੇ ਨਾ ਜੇ ਦਿੱਲੀ ਚ ਜਾਊ ਮੇਰੀ ਸਲਾਹ ਹੈ ਉਹਨਾਂ ਨੂੰ ਅਜੇ ਮੈਨੂੰ ਅਮਰਪਾਲ ਸਿੰਘ ਮਿਲੇ ਨਹੀਂ ਹੈ ਮੇਰੀ ਸਲਾਹ ਹੈ ਉਹਨਾਂ ਨੂੰ ਵੀ ਆਪਾਂ ਪੰਜਾਬ ਲਈ ਲੜੀਏ ਮਰੀਏ ਜੋ ਵੀ ਹੋਊਗਾ ਅਸੀਂ ਪੰਜਾਬ ਲਈ ਕਰੀਏ ਦਿੱਲੀ ਨਾਲ ਦੇ ਸਾਡਾ ਜੇ ਕੋਈ ਸਮਝੌਤਾ ਹੋਊਗਾ ਤਾਂ ਸ਼ਰਤਾਂ ਨਾਲ ਹੋਊਗਾ ਕੋਈ ਸਮਝੌਤਾ ਹੋਊਗਾ ਇਹ ਨਹੀਂ ਕਿ ਅਸੀਂ ਉਹਨਾਂ ਦੀ ਪਾਰਟੀ ਜੁਆਇਨ ਕਰਾਂਗੇ ਨੋ ਅਸੀਂ ਆਜ਼ਾਦ ਹੀ ਲੜਦੇ ਹਾਂ ਤੇ ਆਜ਼ਾਦ ਹੀ ਰਹਿਣਾ ਕੋਈ 2027 ਦੇ ਇਲੈਕਸ਼ਨ ਆ ਰਹੇ ਵਿਧਾਨ ਸਭਾ ਦੇ ਇਲੈਕਸ਼ਨ ਆ ਰਹੇ ਆ ਜਿਹੜਾ ਖੱਣਾ ਪਰਿਵਾਰ ਖਾਲਾ ਪਰਵਾਰ ਨੂੰ ਐਸਾ ਜਿਹੜੀ ਹੈਗੀ ਆ ਪੰਥਕ ਲਹਿਰ ਨੂੰ ਚਾਜ ਰੱਖਦੇ ਹੋਏ ਆਦਾ ਕਿੰਨੀਆਂ ਕਿ ਸੀਟਾਂ ਜਿਹੜੀਆਂ ਹੈਗੀਆਂ ਤੇ ਪੰਥਕ ਵੀ ਦੇ ਉੱਤੇ ਨਰ ਜਾਣਗੇ ਜੀ ਇਹ ਤਾਂ ਦੇਖੋ ਜੀ ਗੁਰੂ ਮਹਾਰਾਜ ਦੇ ਵਾਸਤੇ ਖਾਲਾ ਪਰਿਵਾਰ ਕੌਣ ਹੈ ਖਾਲਾ ਪਰਿਵਾਰ ਤਾਂ ਮਨੁੱਖੀ ਅਧਿਕਾਰਾਂ ਦੇ ਸਟੇਟਿਸ ਪਲੇਟਫਾਰਮ ਤੇ ਖੜ ਕੇ ਲੋਕਾਂ ਦੀ ਲੜਾਈ ਦਿੰਦਾ ਤੇ ਉਹ ਦਿੰਦਾ ਰਹੂਗਾ ਜੋ ਵਾਇਗਰੂਮ ਮਨਜ਼ੂਰ ਹੋਊਗਾ ਨਾ ਉਹ ਹੋਊਗਾ ਖਾਲਾ ਪਰਿਵਾਰ ਦਾ ਇਲੈਕਸ਼ਨ ਕੋਈ ਅਜੰਡਾ ਹੀ ਨਹੀਂ ਹੈ ਉਹਨਾਂ ਦਾ ਕੰਮ ਹੈ ਲੜਨਾ ਇਸ ਸਰਦਾਰ ਖਾਲੜਾ ਵੀ ਇੰਡੀਵਿਜੂਅਲ ਮਤਲਬ ਕਿ ਉਹਨਾਂ ਨੇ ਇੱਕ ਲੜਾਈ ਦਿੱਤੀ ਸੀ ਤੇ ਇੰਡੀਵਿਜੂਅਲ ਉਹਨਾਂ ਦੀ ਕਰਮਾਨੀ ਹੋਗੀ ਉਹਨਾਂ ਦਾ ਮਤਲਬ ਇੱਕ ਹੋਰ ਕਮੇਟੀ ਸੀਗੀ ਉਹ ਜਿਹੜੀ ਉਹਨਾਂ ਨਾਲ ਕੰਮ ਕਰਦੀ ਸੀਗੀ ਨਾ ਹੀ ਉਹਨਾਂ ਦੀ ਕੋਈ ਪੋਲੀਟੀਕਲ ਪਾਰਟੀ ਸੀਗੀ ਨਾ ਹੀ ਉਹਨਾਂ ਨੇ ਕੋਈ ਭੀੜਾਂ ਇਕੱਠੀਆਂ ਕੀਤੀਆਂ ਸੀ ਨਾ ਹੀ ਕਦੇ ਰੈਲੀਆਂ ਕੀਤੀਆਂ ਸੀ ਇੱਕ ਸਟੇਟ ਨੂੰ ਚੈਲੰਜ ਦੇ ਕੇ ਇੱਕ ਉਹਨਾਂ ਨੇ ਕੀਤੀ ਉਹੋ ਜੀ ਇੰਡੀਵਿਵਿਜੂਅਲ ਮੇਰੀ ਟੀਮ ਨਾਲ ਮੇਰੇ ਅਸੀਂ ਸਾਡੀ ਲੜਾਈ ਹੈ ਉਹ ਅਸੀਂ ਕਦੇ ਨਹੀਂ ਸੋਚਦੇ ਕਿ ਵੀ ਇਸ ਇਲیکشنਾਂ 'ਚ ਕੋਈ ਲਾਹ ਖੱਟਣ ਦੇ ਲਈ ਇਲیکشن ਲੜਨੀ ਆ ਪਰ ਮਾਤਾ ਮ ਬਖਸ਼ਿਸ਼ ਕਰੇ ਦਾ ਅਸੀਂ ਜਿਹੜੇ ਪੰਥ ਪਰਸਤ ਉਹਨਾਂ ਦੇ ਨਾਲ ਖੜਨ ਹੁੰਦਿਆ ਜਿਹੜਾ ਮਾਤਾ ਜੀ ਜਿਸ ਤਰ੍ਹਾਂ ਜਿੱਤਰਤ ਬਾਦ ਪਾਈ ਅਮਰਪਾਲ ਸਿੰਘ ਖਾਲਸਾ ਦੇ ਨਾਲ ਕੋਈ ਵਿਚਾਰ ਪਟੰਦਰਾ ਹੋਇਆ ਕੋਈ ਮੁਲਕਤ ਹੋਈ ਨਹੀਂ ਜੀ ਮੈਂ ਨਾ ਅਮਰਪਾਲ ਨੂੰ ਮਿਲੀ ਆ ਨਾ ਹੀ ਉਹ ਅਲਾਓ ਹੀ ਨਹੀਂ ਆ ਕਿਸੇ ਨੂੰ ਉਹਨਾਂ ਦੇ ਜਿਹੜੇ ਖੂਨ ਦੇ ਰਿਸ਼ਤੇ ਆ ਨਾ ਉਹ ਹੀ ਸਿਰਫ ਮਿਲ ਸਕਦੇ ਆ ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਮਿਲਣ ਗਏ ਹੋਏ ਆ ਤੇ ਜੋ ਵੀ ਉਹਨਾਂ ਦੇ ਕੋਲੋਂ ਕੋਈ ਸਟੇਟਮੈਂਟ ਸਟੇਟਸ ਜੋ ਵੀ ਉਹ ਲੈ ਕੇ ਆਉਣਗੇ ਉਹ ਇਸ਼ੂ ਕਰਨਗੇ ਤੇ ਆਪਾਂ ਤਾਂ ਪਰਮਾਤਮਾ ਦਾ ਤੇ ਸੰਗਤ ਦਾ ਸ਼ਿਕਰਾਨਾ ਕਰਨ ਦੇ ਲਈ ਸੰਗਤਾਂ ਵਿੱਚ ਜਾਣਾ ਹੈ ਅੱਜ ਬਹੁਤ ਮੈਨੂੰ ਲੱਗਦਾ ਮਾਨ ਵਾਲੀ ਗੱਲ ਹੈ ਕਿ ਐਸੇ ਪਿੰਡ ਤੋਂ ਇਹ ਸ਼ੁਰੂ ਕਰਨ ਲੱਗੇ ਪਰਵਾਹ ਦਸਦੀ ਕਿ ਬੀਬੀ ਖਾਲੜਾ ਨੇ ਵੀ ਸਪਸ਼ਟ ਕੀਤਾ ਕਿ ਦਿੱਲੀ ਵਾਲੀਆਂ ਪਾਰਟੀਆਂ ਦੇ ਨਾਲ ਉਹ ਨਹੀਂ ਜਾਣਗੇ ਤੇ ਆਜ਼ਾਦ ਹੀ ਚੋਣ ਲੜੇ ਨੇ ਤੇ ਆਜ਼ਾਦ ਹੀ ਰਹਿਣਗੇ। ਅਮਰਪਾਲ ਸਿੰਘ ਦੱਸਦੇ ਕਿ ਪੰਜਾਬ ਤੋਂ ਸਭ ਤੋਂ ਵੱਡੀ ਲੀਡ ਨਾਲ ਜਿੱਤੇ ਨੇ। ਬੀਤੀ ਕੱਲ ਉਹਨਾਂ ਦਾ ਪੂਰਾ ਪਰਿਵਾਰ ਡਿਬਰੂਗੜ ਜੇਲ੍ਹ ਤੋਂ ਮੁਲਾਕਾਤ ਕਰਨ ਲਈ ਪਹੁੰਚਿਆ ਤੇ ਪੁਲਿਸ ਮੁਲਾਜ਼ਮਾ ਦਾ ਮਠਿਆਈ ਦੇ ਨਾਲ ਮੂੰ ਮਿੱਠਾ ਵੀ ਕਰਵਾਇਆ ਗਿਆ। ਫਿਲਹਾਲ ਅਮਰਪਾਲ ਸਿੰਘ ਦੇ ਸਮਰਥਕਾਂ ਦੇ ਬਲੋ ਥਾਂ ਥਾਂ ਉਤੇ ਸ਼ੁਕਰਾਨਾ ਸਮਾਗਮ ਕਰਵਾਏ ਜਾ ਰਹੇ ਨੇ ਤੇ ਲੋਕਾਂ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਫਰੂਜ਼ਪੁਰ ਤੋਂ ਪਰਮਜੀਤ ਸਿਕਾਣਾ ਪੰਜਾਬੀ ਲੋਕ ਚੈਨਲ